ਗੁਰ ਪ੍ਰਸਾਦ। ਅਗਨ ਮੈਂ ਚੰਦ ਦੀਪਕ ਬਣ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਅਲਨ ਪਵਨ ਸਗਲ ਬਨ ਰਾਇ ਫੁਲੰਤ ਜੋਤੀ। ਕੈਸੀ ਆਰਤੀ ਹੋਏ ਪਬਖ ਨੰਦ ਅਨਹਤ ਸ਼ਬਦ ਬਜੰਤ ਭੇਰੀ। ਸਹਿਸ ਨਭ ਨੈਣਨ ਨੈਣ ਸਹਿਸ ਮੂਰਤ ਨਨਾ ਏਕ ਤੋਹੀ। ਸਹਿਸ ਪਦ ਬਿਮਲ ਨਨ ਏਕ ਪ ਸਹਿਸ ਨਭ ਗੰਧ ਇਬ ਚਲਤ ਮੋਹੀ। ਸਭ ਮੈਂ ਜੋਤ ਜੋਤ ਤਿਦ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਬਰ ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋ ਅਨ ਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾ ਹੋਏ ਜਾਤੇ ਤੇਰੇ ਨਾਮ ਬਾਸਾ। ਨਾਮ ਤੇਰੋ ਆਰਤੀ ਮਚਨ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਵਾਸਨੋ ਨਾਮ ਤੇ ਨਾਮ ਤੇਰਾ ਕੇਸਰੋ ਲੇਸ ਟਕਾਰੇ। ਨਾਮ ਤੇਰਾ ਅੰਬਲਾ ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ ਨਾਮ ਨਾਮ ਤੇਰੋ ਤੇ ਮਾਹੇ ਬਸਾਰੇ। ਨਾਮ ਤੇਰੇ ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਤਾਗਾ ਨਾ ਭਾਰ ਅਠਾਰਹ ਸਗਲ ਜੁਠਾਰੇ। ਤੇਰੋ ਕੀਆ ਨਾਮ ਤੇਰਾ ਤੁਹੀ ਚਵਰ ਟੁਲਾਰੇ। ਦਸ ਅੱਠ ਅੱਠ ਸਠ ਚਾਰੇ ਏ ਬਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਸਤਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਇਤ ਮੰਗਲ ਰਾਜਾ ਰਾਮ ਰਾਏ ਕੋ ਊਤਮ ਦੀਅਰਾ ਨਿਰ ਤੁਹੀ ਨਰੰਜਨ ਕਮਲਾ ਪਾਤੀ। ਰਾਮ ਭਗਤ ਪੂਰਨ ਪਰਮਾਨੰਦ ਬਖਾਨੈ, ਮਦਨ ਮੂਰਤ ਪੈ। ਸੈਣ ਪਣੇ ਭਜ ਪਰਮਾਨੰਦੇ, ਸੁਣ ਸੰਧਿਆ ਤੇਰੀ ਦੇਵ। ਅਦਪਤਿ ਆਦਿ ਸਮਾਈ, ਸੇਧ ਸਮਾਧ ਅੰਤਨ। ਲਾਗ ਰਹੇ ਸਰਨਾਈ, ਲੇਹੁ ਆਰਤੀ ਪੁਰ। ਸਤਿਗੁਰ ਪੂਜੋ ਪਾਈ, ਠਾਂਡਾ ਬ੍ਰਹਮਾਨ ਅਲਖ ਨ ਲਖਿਆ ਜਾਈ। ਦੀਪਕ ਦੇ ਉਜਿਆਰਾ, ਜੋਤ ਲਾਏ ਬੂਝੈ ਬੂਝਣ ਹਾਰਾ। ਪੰਚ ਸੰਗੇ ਸਾਰੰਗ ਪਾਣੀ, ਕਬੀਰ ਦਾਸ ਤੇ ਨਿਰੰਕਾਰ ਨਿਰਬਾਣ। ਗੋਪਾਲ ਤੇਰਾ ਗੋਪਾਲ ਤੇਰਾ ਆਰਤਾ। ਤਿਨ ਕੇ ਕਾ ਸਵਾਰਤਾ। ਦਾਲ ਸੀਤਾ ਮੰਗੂ ਕੀਓ ਹਮਰਾ ਖੁਸ਼ੀ ਕਰੈ। ਪਨੀਆਂ ਸਾਧਨ ਕਾ, ਅਨਾਜ ਮੰਗੂ ਸਾਸੀ ਕਾ। ਗਉ ਪੈਸ ਮੰਗੂ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਹਰ ਕੀ ਗੀਹਣ ਚੰਗੀ, ਚੰਦਨ ਨਾ ਲੇਵੈ ਮੰਗੀ। ਗੋਪਾਲ ਤੇਰਾ ਆ, ਗੋਪਾਲ ਤੇਰਾ ਆ। ਸਵਈਆ ਪਾਹੇ ਗਏ ਜਬ ਤੇ ਤੁਮਰੇ ਤਬ ਤੇ ਕੋ ਮਨ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹੇ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੈ, ਗਹਿਓ ਤੁਹਾਰੋ ਦਵਾਰ। ਵਹਾਂ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾ। ਬਾਦਸ਼ਾਹ ਸਾ ਸਭ ਵਸ ਕਰ ਦੀਨ, ਅੰਮ੍ਰਿਤ ਨਾਮ ਮਹਾਰਸ ਪੀ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਏ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਇ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।